ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਬਹੁਤ ਹੀ ਸਵਾਗਤ ਹੈ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਆ ਚੁੱਕੇ ਹਾਂ ਖੇਤ ਤੇ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਕੀ ਕੀ ਚੱਕਰ ਬਣ ਗਿਆ ਵਾ। ਆਹ ਦੇਖ ਲਓ ਲੋਕਾਂ ਦੇ ਹਾਲ, ਇੱਕ ਪਾਣੀ ਦਵੋ ਤੇ ਇੱਕ ਰਾਹ ਖਰਾਬ ਕਰਾਓ। ਲਓ ਜੀ, ਆਹ ਵੇਖੋ, ਆਹ ਰਾਹ ਤੋਂ ਇਹਨਾਂ ਨੇ ਨਾਲੇ ਪਾਣੀ ਦਿੱਤਾ ਵਾ ਤੇ ਨਾਲੇ ਕੰਮ ਖਰਾਬ ਕਰਾਇਆ। ਰਾਹ ਬੰਦਾ ਪੂਰ ਕੇ ਤੇ ਜਾਵੇ ਕਮ ਸੇ ਕਮ। ਤੇ ਧੁੰਦ ਬਹੁਤ ਪੈ ਚੁੱਕੀ ਹੈ ਸੱਜਣੋ। ਤੇ ਇਹਦੇ ਉੱਤੇ ਆਪਾਂ ਕੀਤੀ ਵੀ ਸਿੱਟੀ ਵਾਲੀ ਸਪਰੇਅ, ਸਿੱਟੀ ਨਹੀਂ ਇਹਦੇ 'ਚ ਹੋਈ, ਜਿਹਦੇ 'ਚ ਨਹੀਂ ਕੀਤੀ ਉਹਦੇ 'ਚ ਸਾਲੀ ਬਹੁਤ ਹੋਈ ਹੈ। ਉਹ ਝਾਬੂਈ ਜੀ ਬਹੁਤ ਹੋਈ ਹੈ। ਦਿਖਾਉਂਦੇ ਇੱਥੇ ਚੋਰਾਂ ਦੀ ਮਿਹਰਬਾਨੀ ਹੋ ਗਈ ਸੀ, ਚੋਰ ਲੈ ਗਏ ਸੀ ਜਾ ਕੇ ਮੋਟਰ। ਤੇ ਚਲੋ ਹੁਣ ਤੁਹਾਨੂੰ ਕਰਕੇ ਫਿੱਟ ਚਲਾ ਕੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਚੋਰਾਂ ਨੇ ਨਾ ਕੰਮ ਖਰਾਬ ਕੀਤਾ ਹੁੰਦਾ ਤੇ ਆਪਣਾ ਕੰਮ ਚੱਲ ਜਾਣਾ ਸੀ। ਤੇ ਆਹ ਵੇਖੋ, ਇਸ਼ਾਰੇ ਕਰਦਾ ਵੀ ਆਹ ਹੁਣ ਮੋਟਰ ਰੱਖਣ ਲੱਗੇ, ਹੁਣ ਮੋਟਰ ਲੈ ਕੇ ਆਇਆ, ਡਬਲ ਪੰਗਾ ਕਰਨਾ ਪਿਆ। ਪੈਪ ਵੀ ਇੱਥੋਂ ਲੈ ਕੇ ਇੱਥੋਂ ਤੱਕ ਨਾ ਘੱਟੋ ਘੱਟ ਨਾ 10 ਫੁੱਟ ਪੈਪ ਬਣਦਾ, ਉਹ ਵੀ ਲੈ ਗਏ ਨੇ।
ਤਾਰ ਬਚ ਗਈ ਏ।
ਤਾਰ ਬਚ ਗਈ, ਤਾਰ ਇਹ ਦੂਜੀ ਹੈ, ਤਾਂਬੇ ਦੀ ਨਹੀਂ ਨਾ, ਇਹ ਸਿਲਵਰ ਦੀ ਤਾਰ ਆ, ਤਾਂ ਕਰਕੇ ਇਹਦੇ ਨਾਲ ਦੀ ਜਿੱਦਾਂ ਆਹ ਸਿਲਵਰ ਨਹੀਂ ਤਾਂ ਗਾਲਾਂ ਵੀ ਤੇ ਨਿਕਲਦੀਆਂ।
ਜੇ ਮੇਰਾ ਕੋਈ ਚੋਰ ਭਰਾ ਵੀਡੀਓ ਵੇਖਦਾ ਹੋਵੇ ਨਾ, ਤੇ ਕਿਰਪਾ ਕਰਕੇ ਹੁਣ ਬਚ ਕੇ ਰਹਿਓ।
ਹੁਣ ਚਲਾਉਂਦੇ ਆ, ਚਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆਹ ਮੰਡ ਦੀਆਂ ਬੈਕਾਂ, ਡੇਰੇ ਕਹਿੰਦੇ ਨੇ ਜਿੱਦਾਂ ਹਵੇਲੀਆਂ, ਖੂਹ ਇਦਾਂ ਦੇ। ਦੇਖੋ ਡੰਗਰਾਂ ਦੇ ਸ਼ਟਰ ਲੱਗੇ, ਇਹਨੂੰ ਕਹਿੰਦੇ ਆ, ਇਹ ਆ ਮੰਡ ਦਰਿਆ ਵਾਲੇ ਸਾਈਡ ਤੇ ਲੋਕਾਂ ਦੇ ਡੇਰੇ। ਤੇ ਪਾਣੀ ਘੱਟੋ ਘੱਟ ਨਾ ਵੀ ਪਾਣੀ ਆ, tractor ਤੋਂ ਉੱਪਰ ਪਾਣੀ ਹੀ ਐਤਕੀ ਇੱਥੇ। ਤੇ ਸਭ ਤੋਂ ਉੱਚੀ ਜਗ੍ਹਾ ਹੈ ਇਹਨਾਂ ਦੀ ਆ ਜ਼ਮੀਨ ਵਾਲੀ। ਆਹ ਹਾਲਾਤ ਕਰਤੇ ਸੀ ਦਰਿਆ ਨੇ। ਲਓ ਮਿੱਤਰੋ, ਆਪਣੀ 2 ਘੰਟਿਆਂ ਦੀ ਮਿਹਨਤ ਤੋਂ ਬਾਅਦ ਚਲਾਤੀ ਆਪਾਂ ਮੋਟਰ। ਪਾਣੀ ਲਾਤਾ ਕਣਕ 'ਚ। ਸੋਹਣਿਆ, ਕਿੱਥੇ ਪਾਣੀ ਲਾਤਾ? ਕਹਿੰਦੇ ਕਣਕ 'ਚ। ਉਹਨੇ ਡੋਂਗ ਦੇਣਾ ਦਾ ਪਾਣੀ ਬਹੁਤ ਆ, ਘਰ ਫੁੱਲ ਦੇਣੀ ਇਹਨੇ। ਤੇ ਧੁੰਦ ਅੱਜ ਨਹੀਂ ਜੇ ਉਤਰੀ।
ਲਾਓ ਪਲੀਜ਼।
ਟਾਈਮ ਹੋ ਚੁੱਕਾ ਵਾ 3 ਵੱਜ ਕੇ 10 ਮਿੰਟ ਤੇ ਧੁੰਦ ਨਹੀਂ ਉਤਰੀ। ਧੁੰਦ ਵਾਲਾ ਕੰਮ ਔਖਾ ਹੋ ਗਿਆ।
ਉਹ ਸ਼ਹੀਦੀ ਮੇਲੇ ਚੱਲਣ ਡਏ, ਧੁੰਦ ਕਿੱਦਾਂ ਉਤਰੇ, ਸਹੀ ਕਿ ਨਹੀਂ? ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨੈਕਸਟ ਡੇ ਦੀ ਗੁੱਡ ਮਾਰਨਿੰਗ। ਧੁੰਦ ਚੈੱਕ ਕਰੋ, ਲੱਗੇ ਉਧਰ ਧੁੰਦ 'ਚ ਹੀ ਮਟਰ ਤੋੜਨ ਡਏ ਆ। ਜਿਹੜਾ ਢਿੱਡ ਹੈ ਨਾ, ਢਿੱਡ ਬਹੁਤ ਕੁਛ ਕਰਾਉਂਦਾ। ਇਹਦੇ ਵਾਰੇ ਵਾਰੇ ਜਾਈਏ, ਬਹੁਤ ਕੁਛ ਕਰਾਉਂਦਾ, ਬਹੁਤ ਕੁਛ ਕਰਾਉਂਦਾ ਪੇਟ। ਪਾਪੀ ਪੇਟ ਲਈ ਬਹੁਤ ਕੁਛ ਕਰਨਾ ਪੈਂਦਾ। ਆਪਾਂ ਵੀ ਸਾਰੇ ਢਿੱਡ ਵਾਸਤੇ ਭੱਜੇ ਫਿਰਦੇ ਆਂ। ਤੇ ਚਲੋ, ਹੁਣ ਲਾਈਟ ਹੀ ਨਹੀਂ ਆਈ, ਟਾਈਮ ਤੇ ਉੱਤੋਂ ਹੋ ਗਿਆ ਵਾ। ਤੇ ਡਰ ਇਹ ਸੀ ਵੀ ਬਚ ਜਾਵੇ, ਬਸ 2 ਦਿਨ ਕੱਢ ਦੇ, 2 ਦਿਨਾਂ 'ਚ ਇੱਧਰ ਭਰ ਜਾਣੀ। ਤੇ ਚੱਲ, ਆਹ ਦੇਖੋ ਹਾਲ, ਹਾਲ ਦੇਖੋ ਲੋਕਾਂ ਦੇ ਇੱਧਰ, ਹਾਲ ਦੇਖ ਲਓ। ਆਹ ਦੇਖੋ, ਇਹ ਇੱਦਾਂ ਜ਼ਮੀਨ ਬਣ ਜੂਗੀ? ਹਜੇ ਠੇਕੇ ਤੇ ਲਈ ਏ ਤੁਸੀਂ, ਜਾਂ ਤਾਂ ਹੋਏ ਤੁਹਾਡੀ ਆਪਣੀ ਏ, ਪਰ ਤਾਂ ਵੀ ਗੱਲ ਮਾੜੀ ਆ, ਆਪਣੀ ਵੀ ਹੋਵੇ, ਵੱਟ ਕਮ ਸੇ ਕਮ ਚੌੜੀ ਰੱਖੋ। ਆਪਾਂ ਹਨੇਰੇ ਸਵੇਰੇ ਘੁੰਮਣਾ ਵਾ, ਠੀਕ ਆ। ਇਹ ਮਾੜੇ ਲੋਕਾਂ ਦੀ ਮਾੜੀ ਸੋਚ ਆ, ਠੀਕ ਆ। ਤੁਸੀਂ ਹੁਣ ਕਮੈਂਟ ਕਰਕੇ ਦੱਸਿਓ ਵੀ ਵੱਟਾਂ ਵੱਢਣ ਨਾਲ ਜ਼ਮੀਨ ਬਣ ਜੂ? ਇਹ ਹਿਸਾਬ ਕਿਤਾਬ ਆ ਲੋਕਾਂ ਦਾ। ਮੇਰੇ ਵੀਰ ਸਾਰੇ ਧੁੰਦ 'ਚ ਖਿਆਲ ਨਾਲ ਚਲਾਇਆ ਕਰੋ ਗੱਡੀ। ਆ ਵੇਖੋ, ਨਵੀਂ ਗੱਡੀ ਭੰਨਤੀ ਏ। ਤੇ ਧਿਆਨ ਨਾਲ ਚਲਾਇਆ ਕਰੋ, ਧੁੰਦ ਬਹੁਤ ਆ ਤੇ ਖਿਆਲ ਨਾਲ ਕਰਿਆ ਕਰੋ। ਮਹਾਰਾਜ ਸਾਰਿਆਂ ਨੂੰ ਸਹੀ ਸਲਾਮਤ ਘਰੇ ਪਹੁੰਚਾਵੇ। ਮੇਰੇ ਹਿਸਾਬ ਨਾਲ ਤਾਂ ਕੋਈ ਖਾਧਾ ਪੀਤਾ ਕੋਈ ਐਡਾ ਨਹੀਂ, ਅਜੇ ਸਾਰਾ ਕੁਝ ਦਿਖਦਾ ਵਾ।
ਉਹ ਟਰੱਕ ਨਾਲ
ਟਰੱਕ ਵਾਲਾ ਦੱਬ ਗਿਆ ਕਿੱਲੀ।
ਸਾਹਮਣੇ।
ਅਕਸੀਡੈਂਟ ਕਰ ਗਿਆ ਵਾ। ਧਿਆਨ ਨਾਲ ਚਲਾਇਆ ਕਰੋ ਮੇਰੇ ਭਰਾ ਸਾਰੇ, ਨਵੀਂ ਗੱਡੀ ਭੰਨਤੀ। ਧੁੰਦ ਬਹੁਤ ਆ ਤੇ ਮੇਰੇ ਵੀਰ ਸਾਰੇ ਧਿਆਨ ਨਾਲ। ਤੇ ਤੁਹਾਡਾ ਬਹੁਤ ਹੀ ਦਿਲ ਤੋਂ ਧੰਨਵਾਦ ਆਪਣੀ ਵੀਡੀਓ ਵੇਖਣ ਲਈ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆਂ ਆਪਾਂ ਤੇ ਰੱਬ ਸਾਰਿਆਂ ਦਾ ਹੀ ਰੱਬ ਰਾਖਾ।
ਅਗਲੀ ਵੀਡੀਓ 'ਚ। ਰਾਖਾ।
ਜੋ ਜਨ ਜੀ ਮਾਲ ਡੰਗਰ ਸਭ ਦਾ ਰੱਬ ਰਾਖਾ ਤੇ ਧਿਆਨ ਨਾਲ ਚੱਲਿਆ ਕਰੋ। ਓਕੇ ਬਾਏ, ਮਿਲਦੇ ਆਂ ਆਪਾਂ ਅਗਲੀ ਵੀਡੀਓ 'ਚ।